ਇਸ਼ਨਾਨ ਕਰਨਾ ਜੀ। ਤੇ ਜਿਹਨੂੰ ਗੁਰਬਾਣੀ ਨੇ ਕਿਹਾ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਤੇ ਇਹ ਅੰਮ੍ਰਿਤ ਵੇਲੇ ਏਡੀ ਕੁ ਵੱਡੀ ਦਾਤ ਮਿਲਦੀ ਆ। ਪਿਛਲੇ ਰੋਜ਼ ਦੇ ਅੰਦਰ ਮੈਂ ਬਾਬਾ ਨਰੈਣ ਸਿੰਘ ਹੋਰਾਂ ਦਾ ਜੀਵਨ ਪੜ੍ਹਦਾ ਪਿਆ ਸਾਂ। ਬਾਬਾ ਨਰੈਣ ਸਿੰਘ ਜੀ ਏਦਾਂ ਦੀ ਸ਼ਖਸੀਅਤ ਸਨ, ਉਹਨਾਂ ਨੇ ਆਪਣੀ ਡਿਊਟੀ ਭਾਵੇਂ ਪਰਿਵਾਰ ਵਿੱਚ ਕਰੀ ਤੇ ਪਰਿਵਾਰ ਵਿੱਚ ਰਹਿਣ ਤੋਂ ਬਾਅਦ ਬਾਬਾ ਨਰੈਣ ਸਿੰਘ ਜੀ ਦਾ ਜੀਵਨ ਜਦੋਂ ਤੁਸੀਂ ਪੜ੍ਹੋਗੇ, ਉਹਨਾਂ ਨੇ ਆਰਮੀ 'ਚ ਡਿਊਟੀ ਕੀਤੀ, ਫੌਜੀ ਸਨ ਬਾਬਾ ਨਰੈਣ ਸਿੰਘ ਜੀ ਜੀ। ਉਹਨਾਂ ਦਾ ਰੋਜ਼ ਦਾ ਨੇਮ ਸੀ, ਸਾਰੀ ਆਰਮੀ ਦੇ ਸਿਪਾਹੀ ਆਰਾਮ ਕਰਦੇ ਸਨ ਤੇ ਉਹਨਾਂ ਨੇ ਅੱਧੀ ਰਾਤ ਵੇਲੇ ਉੱਠਣਾ, ਖੂਹ ਚੋਂ ਪਾਣੀ ਲੈ ਕੇ ਇਸ਼ਨਾਨ ਕਰਨਾ ਤੇ ਅੰਗਰੇਜ਼ ਅਫਸਰਾਂ ਨੇ ਤੇ ਨਾਲ ਦੇ ਪਲਟਨ ਵਾਲੇ ਸਾਥੀਆਂ ਨੇ ਕਹਿਣਾ, ਉਹ ਨਰੈਣ ਸਿੰਘ ਸਰੀਰ ਕੀ ਕਰ ਰਿਹਾ, ਸਾਰਾ ਦਿਨ ਡਿਊਟੀ ਕਰਦਾ ਰਹਿੰਦਾ, ਰਾਤ ਵੇਲੇ ਅੱਧੀ ਰਾਤ ਨੂੰ ਉੱਠ ਖਲੋਣਾ, ਤੈਨੂੰ ਬੋਝ ਕੋਈ ਨਹੀਂ ਲੱਗਦਾ। ਤੇ ਬਾਬਾ ਨਰੈਣ ਸਿੰਘ ਨੇ ਸ਼ਬਦ ਕਹਿਣੇ, ਕਹਿੰਦਾ ਜਿਹੜਾ ਸਿੱਖ ਗੁਰੂ ਨਾਨਕ ਦੇ ਅੰਮ੍ਰਿਤ ਵੇਲੇ ਨੂੰ ਬੋਝ ਮੰਨਦਾ ਹੈ, ਉਹ ਜ਼ਿੰਦਗੀ 'ਚ ਕਦੀ ਵੀ ਸੁੱਖ ਨਹੀਂ ਲੈ ਸਕਦਾ। ਉਹਨਾਂ ਦੇ ਸ਼ਬਦ ਸੀ ਜੀ। ਤੇ ਉਹਨਾਂ ਨੇ ਆਮ ਸ਼ਬਦ ਕਹਿਣੇ ਗੁਰਮੁਖਾਂ ਨੂੰ, ਕਹਿਣਾ ਜੇ ਕਿਸੇ ਨੇ ਦਿਨ ਦੇ ਬਾਦਸ਼ਾਹ ਬਣਨਾ ਹੈ ਤੇ ਅੰਮ੍ਰਿਤ ਵੇਲੇ ਉੱਠ ਕੇ ਨਾਨਕ ਦੇ ਦਰ ਉੱਤੇ ਮੰਗਤੇ ਬਣ ਜਾਏ। ਉਹਨਾਂ ਨੇ ਸ਼ਬਦ ਕਹਿਣੇ ਤੇ ਮੰਗਤੇ ਬਣ ਕੇ ਬੈਠ ਜਾਇਓ। ਉਹਨਾਂ ਨੇ ਮਾਣ ਨਾਲ ਕਹਿਣਾ ਉਹ ਪਲਟਨ ਵਾਲਿਆਂ ਨੂੰ, ਕਹਿੰਦਾ ਮੈਂ ਇੰਨਾ ਕੁ ਕਹਿ ਸਕਦਾ, ਨਾਨਕ ਤੁਹਾਡੀਆਂ ਝੋਲੀਆਂ ਇੰਨੀਆਂ ਭਰ ਦੇਗਾ ਤੇ ਤੁਹਾਡੇ ਤੋਂ ਝੋਲੀਆਂ ਲਾਹੀਆਂ ਨਹੀਂ ਜਾਣੀਆਂ, ਤੁਸੀਂ ਥੱਕ ਜਾਣਾ ਹੈ ਤੇ ਨਾਨਕ ਨੇ ਤੁਹਾਨੂੰ ਦਿੰਦਿਆਂ ਕਦੀ ਨਹੀਂ ਥੱਕਣਾ। ਇਹ ਉਹਨਾਂ ਦਾ ਬਚਨ ਸੀ ਜੀ, ਜਿਹੜੇ ਸੱਜਣ ਅੰਮ੍ਰਿਤ ਵੇਲੇ ਉੱਠਦੇ ਆ। ਇਸ ਅਸਥਾਨ ਤੇ ਜਿੱਥੇ ਆਪਾਂ ਟਿਕੇ ਆ, ਇੱਥੇ ਵੀ ਪਹੁ ਫੁਟਾਲੇ ਤੋਂ ਪਹਿਲਾਂ ਆਮ ਗੁਰਦੁਆਰਿਆਂ ਦੇ ਨਾਲੋਂ ਪਹਿਲਾਂ ਇੱਥੇ ਗੁਰਬਾਣੀ ਪਾਠ ਸ਼ੁਰੂ ਹੁੰਦਾ ਹੈ, ਨਿਤਨੇਮ ਸ਼ੁਰੂ ਹੁੰਦਾ ਹੈ। ਤੇ ਮੈਂ ਬੜੀ ਵਾਰੀ ਕਹਿਣਾ, ਸਾਡੇ ਘਰਾਂ ਦੇ ਅੰਦਰ ਇੰਨੀ ਇਬਾਦਤ ਨਹੀਂ ਜਿੰਨੀ ਇਬਾਦਤ ਅੱਜ ਵੀ ਰੱਬ ਦੇ ਪਿਆਰੇ ਮਹਾਂਪੁਰਖਾਂ ਦੇ ਅਸਥਾਨ ਉੱਤੇ ਆ। ਤੇ ਗੁਰਬਾਣੀ ਨੇ ਤਾਂ ਕਰਕੇ ਕਿਹਾ, ਕਿਸੇ ਦੇ ਕੋਲੇ ਦੁਨਿਆਵੀ ਧਨ ਹੋਏਗਾ, ਬੰਦਾ ਉਹਦੇ ਆਸਰੇ ਜੀਂਦਾ ਜੀ। ਆਮ ਕਿਸੇ ਬੰਦੇ ਕੋਲੇ ਦੁਨਿਆਵੀ ਪੂੰਜੀ ਹੋਏਗੀ, ਕੋਈ ਸੌ ਕਰੋੜ ਦਾ ਮਾਲਕ, ਕੋਈ ਸੌ ਕਿੱਲੇ ਦਾ ਮਾਲਕ ਹੋ ਸਕਦਾ ਹੈ, ਪਰ ਯਾਦ ਰੱਖੋ ਜਦੋਂ ਰੱਬ ਦੇ ਪਿਆਰਿਆਂ ਦੇ ਸਾਹਮਣੇ ਆਈਦਾ, ਜ਼ਮੀਨਾਂ ਤੇ ਵੱਡੇ ਵੱਡੇ ਮਹਿਲ ਮਾੜੀਆਂ ਛੋਟੇ ਪੈ ਜਾਂਦੇ ਆ, ਕਿਉਂਕਿ ਉਹਨਾਂ ਦੀ ਤਾਰ ਕੇਵਲ ਉਹਦੇ ਉੱਤੇ ਹੁੰਦੀ ਆ।